ਇਹ ਜਿਹੜੀ ਘਟਨਾ ਸਾਰੀ ਜਿਹੜੀ ਹੋਈ ਸੀ ਸਰ ਮੇਰਾ ਨਾਮ ਸੰਦੀਪ ਕੁਮਾਰ ਹੈ ਮੈਂ ਨਿੰਮਲੈਪੀ ਦੇ ਨੰਡਾਲੇ ਕੰਮ ਕਰਦਾ ਸੇਲਮੈਨਿਕਾ ਕੱਲ ਹੀ ਰੂਟੀਨ ਦੀ ਜਾਂ ਤਰਾਹੀ 3 ਵਜੇ ਬੈਠੇ ਰਹੇ ਸੀ ਤੇ ਇਧਰੋਂ ਦੋ ਮੋਟਰਸਾਈਕਲ ਵਾਲੇ ਆਏ ਛਾਲੇ ਵਾਲੀ ਸਾਈਡ ਤੋਂ ਸਾਡੇ ਲਾਗੇ ਆਣ ਕੇ ਇਹਨਾਂ ਨੇ ਰਿਵਲਵਰ ਗੱਡਿਆ ਤੇ ਸਾਨੂੰ ਕਹਿੰਦੇ ਜੋ ਕੁਛ ਹੈ ਕੱਢ ਦੋ ਆਈ ਅਸੀਂ ਡਰ ਗਏ ਸੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ ਅਸੀਂ ਨਾਲ ਜੋ ਹੈਗਾ ਇਹ ਕੱਢ ਕੇ ਰੱਖਤਾ ਬਾਅਦ ਉਹ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ ਦੇ ਨਾਲ ਕਹਿ ਗਏ ਕਿ ਜੇ ਤੁਸੀਂ ਇਹਨੂੰ ਦੱਸਿਆ ਜਾਂ ਕੋਈ ਕੀਤਾ ਗਾਰਵਲ ਕੀਤੀ ਤਾਂ ਅਸੀਂ ਤੁਹਾਨੂੰ ਗੋਲੀ ਮਾਰ ਦਾਂ। ਫਿਰ ਅਸੀਂ ਆਪਣੇ ਮੈਨੇਜਰ ਨੂੰ ਮੈਨੇਜਰ ਰੋਟੀਖਾਨ ਡਾਈ ਫਿਰ ਮੈਂ ਉਹਨੂੰ ਦੱਸਿਆ। ਉਹਨਾਂ ਨੇ ਮੈਂ ਸਾਉਂਦ ਦੱਸਿਆ ਮੈਂ ਮਾਲਖਾਡੇ ਦੱਸਿਆ। ਫਿਰ ਉਹਨਾਂ ਨੇ ਫੋਨ ਫਾਨ ਕੀਤਾ ਕੰਟਰੋਲੋਂ ਤੇ ਪੁਲਿਸ ਆ ਗਈ ਚੰਦਮਿੰਡਾ ਦੀ ਪੁਲਿਸ ਆ ਗਈ। ਤੇ ਬਸ ਐ ਵਾਰ ਦਿੱਤੇ ਹੀ। ਕੋਈ ਪਹਿਲੀ ਵੀ ਇਸ ਬੋਰਡ ਤੇ ਘਟਨਾ ਹੋਈ ਹੈ? ਨਹੀਂ ਸਰ ਇਹ ਜੀ ਪਹਿਲੀ ਫਸਟ ਟਾਈਮ ਹੋਇਆ ਹੈ। ਮੰਜ ਕਿੰਨਾ ਕੋ ਸਮੇਂ ਜਰਾ ਇਸ ਚੀਜ਼ ਨੂੰ ਦੱਸਿਓ ਕਿ ਆਉਂਦੀ ਉਹਨਾਂ ਦੇ ਸਾਡੇ ਦੇ ਪਿਸਤਲ ਜਿਹੜੀ ਕੰਮ ਕੀ ਹੈ ਰਵਲਵਰ ਬਹੁਤ ਸੀਗਾ ਹਾਂਜੀ ਕਿੰਨਾ ਕੁ ਮੰਜੂ ਸਮੇਂ ਕੋਸ ਤੇ ਹੋ ਮੈਂ ਅਸੀਂ ਤਾਂ ਡਾਰੀ ਕਿ ਸਾਡੀਆਂ ਲੱਤਾਂ ਵਾਵਾ ਮਤੇ ਫਸਟ ਐ ਸੁਣਿਆ ਹੀ ਲੋਕਾਂ ਨੂੰ ਕਿ ਪੰਪ ਤੇ ਆਇਆ ਹੁੰਦਾ ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲ ਵਤ ਹੁੰਦੀ ਲੇਕਿਨ ਸਾਡੇ ਨਾਲ ਖੁਦ ਆਹ ਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦ ਨਹੀਂ ਗਏ ਸਾਨੂੰ ਪਤਾ ਨਹੀਂ ਸੂਈ ਬੂਈ ਨਹੀਂ ਰਹੀ ਸਨ ਆਏ ਕਿਸ ਤਰਫ ਤੋਂ ਇੱਕ ਕਿਸ ਤਰਫ ਤੋਂ ਆਏ ਇਧਰੋਂ ਸਾਲੇ ਵਾਲ ਸ਼ਹਿਰ ਤੋਂ ਆਏ ਤੇ ਨੰਡਾਲੇ ਵਾਲ ਸ਼ਹਿਰ ਤੇ ਚੱਲ ਗਏ ਕੈਮਰਾ ਚਮਨ ਸਿੰਘ ਸਰ की सर कल दो जने आए और इधर आके हमारी जेब पिस्टल निकाली और बोले जितना मान उतना निकाल दो सभी बोला किसी को बताया तो आपको गोली मार देंगे हाँ जी सर फिर उसके बाद क्या फिर उसके बाद बोला कि आपको किसी को बताया फोन किया जा मैंने गोली मार देनी आपको दोनों को किस तरफ लड़के वो गए थे सर इस तरफ से आए थे इस तरफ गए थे दोनों हाँ जी सर फिर कितने टाइम बाद पुलिस पहुँचा ਸਰ 10 ਮਿੰਟ 15 ਮਿੰਟ ਬਾਅਦ ਪੁਲਿਸ ਆ ਗਈ ਸੀ ਸੌਰ ਸਰ ਕੋਈ ਫੋਨ ਕਰਦੇ ਆ ਸਰ ਲਗਭਗ ਕਿੰਨਾ ਕੈਸ਼ ਲਾਫ ਗਿਆ 15 15 15000 15000 ਤੋਂ ਯਾਰ ਇਹਦੇ ਨੇ ਬਹੁਤ بڑا ਹੋਇਆ ਇੱਕ ਹੋਇਆ ਇਹਦੀ ਇਹਨੇ ਸ਼ੀਨਾ ਵੇਚਦੇ ਨਾਲ ਬ੍ਰੀਗ ਸਿੰਘ ਤੇ ਉਹ ਵੀ ਇੱਥੇ ਤਰੀਕਾ ਰਾਈ ਹੋਈ ਜਿਹਦੇ ਦਿਨੇ ਜਿਹੜੀ ਹੋ ਗਈ ਕਰਨਾ ਬਹੁਤ بڑا ਕੰਮ ਹੋਇਆ ਧਰਵਾਦੀ ਹਾਂ ਚ ਕੀ ਚਾਹੀ ਜਾਵਾਂ ਪੁੱਛੂ ਲੱਬੇ ਉਹਨਾਂ ਬੰਦਿਆਂ ਨੂੰ ਫੜੇ ਉਹਨਾਂ ਨੂੰ ਯਾਰ ਇਹ ਗੱਲ ਯੋਗ ਤਰਾਜਾ ਸਾਡਾ ਰੋੜੇ ਉਜੀ ਪੁੱਛ ਰਿਹਾ ਕਰਨਾ ਹੋਏ ਪੋਰਾ ਕਿ ਨਿਵਖਣਾ ਮੇਰਾ ਨਾਮ ਪੁਨੀਤ ਮਾ ਆਜਣਾ ਜੀ ਸਾਡਾ ਪੈਟਰੋਲ ਪੰਪ ਹੈ ਨਿਰਮਲ ਚਵੀ ਦੇ ਨਾਮ ਤੇ ਇਨ ਡਾਲੇ ਪੈਣ ਦੇਵੇ ਘਟਨਾ ਤਿੰਨ ਕੁ ਵਜੇ ਦੀ ਹੈ ਜੀ ਮੈਨੂੰ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਇੰਦਾ ਇੰਦਾ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰਨ ਲਈ ਹੈ ਪਿਸਤੌਲ ਦਿਖਾ ਕੇ ਇਨ ਮਿਡਵਿੰਗ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇਨਟੀਮੇਟ ਕੀਤਾ ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ ਬੰਦੀ ਕਾਰਵਾਈ ਕੀਤੀ ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ ਫਿਰ ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ ਚ ਦੇਖਦੇ ਆ ਸੇਮ ਐਜ਼ ਇਟ ਇਜ਼ ਹੋਦਾ ਹੀ ਲੁੱਟਰੀ ਜਿਹੜੀ ਆਵਾਜ਼ਾਂਤ ਹੋਈ ਗਿਆ ਪਿਸਤੌਲ ਇਦਾਂ ਉਹਨੇ ਕੱਢ ਕੇ ਨੌਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ ਬੜਾ ਮੁੰਡਿਆਂ ਦੇ ਵਿੱਚ ਵੀ ਸਹਮ ਦਾ ਮਾਹੌਲ ਆ ਤੇ ਇਲਾਕੇ ਚ ਵੀ ਤੇ ਬੜਾ ਡਰ ਦਾ ਮਾਹੌਲ ਹੈ ਅੱਜ ਦੇ ਡੇਟ ਦੇ ਵਿੱਚ ਕੰਮ ਕਰਨਾ ਫਿਰ ਮੁਸ਼ਕਲ ਹੀ ਲੱਗਦਾ ਹੈ